ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਸੋਲਾਂ ਜੁਲਾਈ ਹੈ। ਕੂਕਾ ਲਹਿਰ, ਜਿਸ ਨੂੰ ਉਹ ਉੱਨੀ ਸੌ ਵੀਹ ਤੋਂ ਮਗਰੋਂ ਨਾਮਧਾਰੀ ਲਹਿਰ ਕਹਿਣ ਲੱਗ ਪਏ ਸਨ, ਜੋ ਸੰਨ ਅਠਾਰਾਂ ਸੌ ਬਾਹਠ ਦੇ ਵਿੱਚ ਸਿੱਖ ਸੁਧਾਰਕ ਲਹਿਰ ਦੇ ਵਜੋਂ ਸ਼ੁਰੂ ਹੋਈ ਸੀ। ਕੂਕਿਆਂ ਨੇ ਚੌਦਾਂ ਜੂਨ ਅਠਾਰਾਂ ਸੌ ਸੱਤਰ ਦੇ ਦਿਨ ਅੰਮ੍ਰਿਤਸਰ ਦੇ ਬੁੱਚੜਖਾਨੇ ਤੇ ਹਮਲਾ ਕਰਕੇ ਕੁਝ ਕੁ ਬੁੱਚੜ ਮਾਰ ਦਿੱਤੇ। ਉਹ ਐਕਸ਼ਨ ਕਰਕੇ ਚੁੱਪਚਾਪ ਨਿਕਲ ਗਏ ਅਤੇ ਸਰਕਾਰ ਨੂੰ ਇਹਨਾਂ ਕਾਤਲਾਂ ਦੀ ਕੋਈ ਸ਼ਨਾਖਤ ਵੀ ਨਾ ਹੋ ਸਕੀ। ਇਸ ਤੋਂ ਮਗਰੋਂ ਸੋਲਾਂ ਜੁਲਾਈ ਅਠਾਰਾਂ ਸੌ ਇਕਹੱਤਰ ਦੇ ਦਿਨ ਕੂਕਿਆਂ ਨੇ ਰਾਏਕੋਟ ਦੇ ਵਿੱਚ ਇੱਕ ਬੁੱਚੜਖਾਨੇ ਤੇ ਹਮਲਾ ਕੀਤਾ ਅਤੇ ਕੁਝ ਬੁੱਚੜ ਕਤਲ ਕਰ ਦਿੱਤੇ। ਇਹਨਾਂ ਕੂਕਿਆਂ ਦੇ ਵਿੱਚੋਂ ਮੰਗਲ ਸਿੰਘ, ਮਸਤਾਨ ਸਿੰਘ, ਸਰਮੁਖ ਸਿੰਘ, ਗੁਲਾਬ ਸਿੰਘ ਅਤੇ ਕਈ ਹੋਰ ਫੜੇ ਵੀ ਗਏ। ਗੁਲਾਬ ਸਿੰਘ ਸਰਕਾਰੀ ਗਵਾਹ ਬਣ ਗਿਆ। ਉਸ ਨੇ ਅੰਮ੍ਰਿਤਸਰ ਦੇ ਬੁੱਚੜਾਂ ਦੇ ਕਤਲਾਂ ਦੇ ਨਾਂ ਵੀ ਦੱਸ ਦਿੱਤੇ। ਇਹਨਾਂ ਸਾਰਿਆਂ ਤੇ ਮੁਕੱਦਮਾ ਚਲਾਇਆ ਗਿਆ ਅਤੇ ਬੁੱਚੜਾਂ ਦੇ ਕਾਤਲ ਕੂਕਿਆਂ ਨੂੰ ਫਾਂਸੀ ਦਿੱਤੀ ਗਈ। ਦਰਬਾਰ ਸਾਹਿਬ ਤੇ ਜੂਨ ਉੱਨੀ ਸੌ ਚੁਰਾਸੀ ਦੇ ਫੌਜੀ ਹਮਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਇਮਾਰਤ ਦੀ ਇੰਨੀ ਦਿਲ ਕੰਬਾਊ ਤਬਾਹੀ ਹੋਈ ਸੀ ਕਿ ਇਸ ਨੂੰ ਵੇਖ ਕੇ ਕਮਜ਼ੋਰ ਤੋਂ ਕਮਜ਼ੋਰ ਅਤੇ ਵੱਡੇ ਤੋਂ ਵੱਡੇ ਗੁਨਾਹਗਾਰ ਸਿੱਖ ਦੀ ਰੂਹ ਨੇ ਵੀ ਉਬਾਲਾ ਖਾਣਾ ਹੀ ਸੀ। ਇਸ ਕਰਕੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਨੂੰ ਸਿੱਖਾਂ ਵਾਸਤੇ ਸੀਲ ਕਰੀ ਰੱਖਿਆ। ਤਿੰਨ ਜੂਨ ਉੱਨੀ ਸੌ ਚੁਰਾਸੀ ਤੋਂ ਚੌਵੀ ਜੂਨ ਤੱਕ ਇੱਕੀ ਦਿਨ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕਿਸੇ ਵੀ ਸਿੱਖ ਨੂੰ ਵੜਨ ਨਹੀਂ ਦਿੱਤਾ ਗਿਆ ਸੀ। ਪੱਚੀ ਜੂਨ ਨੂੰ ਸਿਰਫ ਦੋ ਘੰਟੇ ਵਾਸਤੇ ਦਰਬਾਰ ਸਾਹਿਬ ਦੇ ਵਿੱਚ ਗਿਣੇ ਚੁਣੇ ਲੋਕਾਂ ਨੂੰ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਗਈ ਸੀ। ਲੋਕਾਂ ਦੀਆਂ ਅੱਖਾਂ ਦੇ ਵਿੱਚ ਪੀੜ, ਰੋਹ ਅਤੇ ਨਫ਼ਰਤ ਵੇਖ ਕੇ ਫੌਜ ਨੇ ਦਰਬਾਰ ਸਾਹਿਬ ਕੰਪਲੈਕਸ ਨੂੰ ਫੇਰ ਸੀਲ ਕਰ ਦਿੱਤਾ ਸੀ। ਇਸ ਤੇ ਸੋਲਾਂ ਜੁਲਾਈ ਉੱਨੀ ਸੌ ਚੁਰਾਸੀ ਦੇ ਦਿਨ ਡਾਕਟਰ ਰਜਿੰਦਰ kaur ਨੇ ਬੀਬੀਆਂ ਦਾ ਇੱਕ ਜੱਥਾ ਲੈ ਕੇ ਦਰਬਾਰ ਸਾਹਿਬ ਜਾਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਇਹਨਾਂ ਨੂੰ ਰਸਤੇ ਦੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਸੀ। ਉੱਨੀ ਸੌ ਪਚਾਸੀ ਦੇ ਵਿੱਚ ਪੰਜਾਬ ਦੇ ਨਵੇਂ ਗਵਰਨਰ ਅਰਜਨ ਸਿੰਘ, ਸਾਬਕਾ ਚੀਫ ਮਿਨਿਸਟਰ ਮੱਧ ਪ੍ਰਦੇਸ਼ ਨੇ ਸੁਰਜੀਤ ਬਰਨਾਲਾ, ਬਲਵੰਤ ਸਿੰਘ ਰਾਮੂਵਾਲੀਆ, ਮਨਜੀਤ ਸਿੰਘ ਖਹਿਰਾ, ਸਾਬਕਾ ਪ੍ਰਿੰਸੀਪਲ ਪ੍ਰਿਥੀਪਾਲ ਸਿੰਘ ਕਪੂਰ ਅਤੇ ਪ੍ਰੋਫੈਸਰ ਅਤਰ ਸਿੰਘ ਦੀ ਮਦਦ ਦੇ ਨਾਲ ਲੌਂਗੋਵਾਲ ਦੇ ਨਾਲ ਬੜੀ ਨੇੜਤਾ ਕਾਇਮ ਕਰ ਲਈ ਸੀ। ਪ੍ਰਿਥੀਪਾਲ ਕਪੂਰ ਅਤੇ ਅਤਰ ਸਿੰਘ ਨੇ ਅਕਾਲੀਆਂ ਦਾ ਸਰਕਾਰ ਦੇ ਨਾਲ ਰਾਬਤਾ ਬਣਾਉਣ ਦੇ ਵਿੱਚ ਸਭ ਤੋਂ ਵਧੇਰੇ ਰੋਲ ਅਦਾ ਕੀਤਾ। ਲੌਂਗੋਵਾਲ ਇੰਨਾ ਨਾਸਮਝ ਸੀ ਕਿ ਉਸ ਨੂੰ ਪਤਾ ਹੀ ਨਹੀਂ ਲੱਗ ਸਕਿਆ ਕਿ ਬਰਨਾਲਾ, ਪ੍ਰਿਥੀਪਾਲ ਕਪੂਰ ਅਤੇ ਅਤਰ ਸਿੰਘ ਉਸ ਤੋਂ ਕੀ ਕਰਵਾਈ ਜਾ ਰਹੇ ਨੇ। ਲੌਂਗੋਵਾਲ ਤਾਂ ਖਾਸ ਕਰਕੇ ਪ੍ਰਿਥੀਪਾਲ ਕਪੂਰ ਦਾ ਗੁਲਾਮ ਬਣ ਚੁੱਕਿਆ ਸੀ। ਉਸ ਨੇ ਤਾਂ ਟੌਹੜਾ ਤੇ badal ਦੇ ਨਾਲ ਗੱਲਬਾਤ ਕਰਨੀ ਵੀ ਬੰਦ ਕਰ ਦਿੱਤੀ ਸੀ। ਇਸੇ ਸਾਜ਼ਿਸ਼ ਦੇ ਹੇਠ ਸੋਲਾਂ ਜੁਲਾਈ ਨੂੰ ਲੌਂਗੋਵਾਲ ਕੋਲੋਂ ਰਜੀਵ ਨੂੰ ਖੱਤ ਲਿਖਵਾ ਕੇ ਪੰਜਾਬ ਦਾ ਮਸਲਾ ਹੱਲ ਕਰਨ ਵਾਸਤੇ ਕਦਮ ਚੁੱਕਣ ਵਾਸਤੇ ਕਿਹਾ ਗਿਆ। ਇਸ ਦੇ ਇੱਕ ਹਫ਼ਤੇ ਦੇ ਅੰਦਰ ਅੰਦਰ ਤੇਈ ਜੁਲਾਈ ਨੂੰ ਰਜੀਵ ਅਤੇ ਲੌਂਗੋਵਾਲ ਦੇ ਵਿੱਚ ਮੁਲਾਕਾਤਾਂ ਕਰਵਾ ਕੇ ਚੌਵੀ ਜੁਲਾਈ ਨੂੰ ਰਜੀਵ ਲੌਂਗੋਵਾਲ ਸਮਝੌਤੇ ਦਾ ਐਲਾਨ ਵੀ ਕਰ ਦਿੱਤਾ ਗਿਆ। ਇਸ ਸਮਝੌਤੇ ਨੂੰ ਭਾਰਤੀ ਪਾਰਲੀਮੈਂਟ ਦੇ ਵਿੱਚ ਪਾਸ ਵੀ ਕਰ ਦਿੱਤਾ ਗਿਆ। ਖਾੜਕੂਆਂ ਨੇ ਇਸ ਨੂੰ ਸ਼ਰਮਨਾਕ ਹੇਠੀ ਅਤੇ ਕੌਮ ਦੀ ਦਸਤਾਰ ਮਿੱਟੀ ਦੇ ਵਿੱਚ ਰੋਲਣਾ ਕਰਾਰ ਦਿੱਤਾ ਸੀ। ਸਿੱਖਾਂ ਨੇ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਲੌਂਗੋਵਾਲ ਦਲ ਵੱਲੋਂ ਪੰਥ ਦੇ ਨਾਲ ਕੀਤੀ ਗੱਦਾਰੀ ਤੇ ਸਿਆਪਾ ਕੀਤਾ। ਹਰ ਪਾਸਿਓਂ ਇਸ ਦੀ ਜ਼ਬਰਦਸਤ ਮੁਖਾਲਫਤ ਹੋਈ, ਪਰ ਲੌਂਗੋਵਾਲ ਇਸ ਨੂੰ ਕਾਮਯਾਬੀ ਆਖ ਰਹੇ ਸਨ। ਸੋਲਾਂ ਜੁਲਾਈ ਉੱਨੀ ਸੌ ਸਤਾਸੀ ਦੇ ਦਿਨ ਪੁਲਿਸ ਨੇ ਦਸੂਹਾ ਦੇ ਨੇੜੇ ਉਸਮਾਨ ਪਿੰਡ ਦੇ ਰਤਨ ਸਿੰਘ ਨੂੰ ਮੁਕਾਬਲੇ ਦੇ ਨਾਂ ਤੇ ਸ਼ਹੀਦ ਕਰ ਦਿੱਤਾ। ਇਸੇ ਦਿਨ ਜਲੰਧਰ ਛਾਉਣੀ ਦੇ ਕੋਲ ਰਾਮਾ ਮੰਡੀ ਦੇ ਫਾਟਕ ਨੇੜੇ ਰੇਲਵੇ ਕਲੋਨੀ ਦੇ ਵਿੱਚ ਇੱਕ ਹੋਰ ਸਿੱਖ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਸੋਲਾਂ ਜੁਲਾਈ ਉੱਨੀ ਸੌ ਉਨਾਨਵੇਂ ਦੇ ਦਿਨ ਪੁਲਿਸ ਨੇ ਜਸਵਿੰਦਰ ਸਿੰਘ ਉਰਫ ਧਮਾਕਾ ਪੁੱਤਰ ਦਰਸ਼ਨ ਸਿੰਘ ਅਰੋੜਾ ਵਾਸੀ ਸ਼ਹੀਦ ਊਧਮ ਸਿੰਘ ਨਗਰ ਅੰਮ੍ਰਿਤਸਰ ਨੂੰ ਇੱਕ ਨਕਲੀ ਮੁਕਾਬਲੇ ਦੇ ਨਾਂ ਤੇ ਸ਼ਹੀਦ ਕਰ ਦਿੱਤਾ। ਸੋਲਾਂ ਜੁਲਾਈ ਉੱਨੀ ਸੌ ਨੱਬੇ ਦੇ ਦਿਨ ਪੰਜਾਬ ਪੁਲਿਸ ਨੇ ਮੇਜਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਨਦੋਹਰ, ਗੁਰਨਾਮ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਰਸੂਲਪੁਰ ਅਤੇ ਨਿਸ਼ਾਨ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਸ਼ੀਰਪੁਰ ਸੈਦਾ ਨੂੰ ਮੁਕਾਬਲਿਆਂ ਦੇ ਨਾਂ ਤੇ ਸ਼ਹੀਦ ਕਰ ਦਿੱਤਾ।
ਸੋਲਾਂ ਜੁਲਾਈ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਬਘੇਲ ਸਿੰਘ ਪੁੱਤਰ ਲਾਭ ਸਿੰਘ ਵਾਸੀ ਸਬਰਾ ਅਤੇ ਗੁਰਦੀਪ ਸਿੰਘ ਕਾਦੀਆਂ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਨਾਂ ਤੇ ਸ਼ਹੀਦ ਕਰ ਦਿੱਤਾ। ਸੋਲਾਂ ਜੁਲਾਈ ਉੱਨੀ ਸੌ ਬਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਨਰਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਦਾਨਗੜ੍ਹ ਜ਼ਿਲ੍ਹਾ ਸੰਗਰੂਰ, ਪਰਮਜੀਤ ਸਿੰਘ ਪੰਮਾ ਬੱਬਰ ਅਤੇ ਦਸ ਹੋਰ ਸਿੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ। ਸੋਲਾਂ ਜੁਲਾਈ ਵੀਹ ਸੌ ਬਾਰਾਂ ਦੇ ਦਿਨ ਆਪਣੀ ਧੀ ਦੇ ਕਤਲ ਕੇਸ ਦੇ ਵਿੱਚ ਸਜ਼ਾ ਯਾਫਤਾ ਕੈਦੀ ਜਗੀਰ kaur ਐਮਐਲਏ ਨੇ ਕਪੂਰਥਲਾ ਜੇਲ੍ਹ ਦੇ ਵਿੱਚ ਜਗਜੀਤ ਸਿੰਘ ਆਈਜੀ ਜੇਲ੍ਹਾਂ ਅਤੇ ਜੇਲਰ ਐਸਪੀ ਖੰਨਾ ਨੂੰ ਸਰੋਪਾ ਦਿੱਤਾ। ਇਹ ਉਹੀ ਆਈਜੀ ਸੀ ਜਿਸ ਨੇ ਕੁਝ ਦਿਨ ਪਹਿਲਾਂ ਹੀ ਜੇਲ੍ਹ ਦੇ ਵਿੱਚ ਜਗੀਰ kaur ਨੂੰ ਸ਼ਾਹੀ ਸਹੂਲਤਾਂ ਦਿੱਤੇ ਜਾਣ ਦੀ ਸ਼ਿਕਾਇਤ ਦੇ ਖਿਲਾਫ ਕਲੀਨ ਚਿੱਟ ਦਿੱਤੀ ਸੀ। ਜਗੀਰ kaur ਨੂੰ ਅਦਾਲਤ ਨੇ ਆਪਣੀ ਧੀ ਹਰਪ੍ਰੀਤ ਅਪ੍ਰੈਲ ਦੋ ਹਜ਼ਾਰ ਦੇ ਵਿੱਚ ਹੋਈ ਮੌਤ ਦੇ ਕੇਸ ਦੇ ਵਿੱਚ ਤੀਹ ਮਾਰਚ ਦੇ ਦਿਨ ਪੰਜ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਸੀ। ਜਗੀਰ kaur ਸੱਤ ਮਹੀਨੇ ਕੈਦ ਰਹਿਣ ਮਗਰੋਂ ਦੋ ਨਵੰਬਰ ਵੀਹ ਸੌ ਬਾਰਾਂ ਦੇ ਦਿਨ ਜ਼ਮਾਨਤ ਤੇ ਰਿਹਾ ਹੋਈ। ਭਾਵੇਂ ਗਿਆਰਾਂ ਜੁਲਾਈ ਵੀਹ ਸੌ ਚੌਦਾਂ ਦੇ ਦਿਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਕਾਨੂੰਨ ਬਣ ਚੁੱਕਾ ਸੀ, ਪਰ badal ਦਲ ਨੇ ਹਰਿਆਣਾ ਦੇ ਗੁਰਦੁਆਰਿਆਂ ਦੀ ਗੋਲਕ ਤੇ ਆਪਣਾ ਕਬਜ਼ਾ ਕਾਇਮ ਰੱਖਣ ਵਾਸਤੇ ਬਹੁਤ ਹੱਥ ਪੈਰ ਮਾਰੇ। ਸੋਲਾਂ ਜੁਲਾਈ ਵੀਹ ਸੌ ਚੌਦਾਂ ਦੇ ਦਿਨ badal ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ। ਪੰਜ ਘੰਟੇ ਚੱਲੀ ਇਸ ਮੀਟਿੰਗ ਦੇ ਵਿੱਚ ਪਹਿਲਾਂ ਤਾਂ badal ਚੁੱਪ ਰਿਹਾ, ਫਿਰ ਬੱਚਿਆਂ ਵਾਂਗ ਫੁੱਟ-ਫੁੱਟ ਕੇ ਰੋਣ ਲੱਗ ਪਿਆ ਅਤੇ ਕਹਿਣ ਲੱਗਿਆ ਕਿ ਜੇਕਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੈਮੀ ਨਾ ਰੁਕੀ ਤਾਂ ਮੈਂ ਚੀਫ ਮਿਨਿਸਟਰੀ ਛੱਡ ਕੇ ਅਕਾਲ ਤਖਤ ਤੇ ਸ਼ਹੀਦੀ ਦੇਵਾਂਗਾ। ਇਸ ਤੇ ਕੋਰ ਕਮੇਟੀ ਨੇ ਤਰਸ ਖਾ ਕੇ ਇੱਕ ਹੁਕਮਨਾਮਾ ਤਿਆਰ ਕਰਕੇ ਅਕਾਲ ਤਖਤ ਦੇ ਜਥੇਦਾਰ ਗੁਰਬਚਨ ਸਿੰਘ ਨੂੰ ਫੈਕਸ ਕਰ ਦਿੱਤਾ, ਜਿਸ ਨੇ ਉਸੇ ਵੇਲੇ ਜਗਦੀਸ਼ ਸਿੰਘ ਝੀਂਡਾ, ਦੀਦਾਰ ਸਿੰਘ ਨਲਵੀ ਅਤੇ ਹਰਮਿੰਦਰ ਸਿੰਘ ਚੱਠਾ ਵਜ਼ੀਰ ਨੂੰ ਅਖੌਤੀ ਤੌਰ ਤੇ ਪੰਥ ਦੇ ਵਿੱਚੋਂ ਖਾਰਜ ਕਰ ਦਿੱਤਾ। ਉਧਰ badal ਆਪ ਦਿੱਲੀ ਚਲਾ ਗਿਆ ਅਤੇ ਹੋਮ ਮਿਨਿਸਟਰ ਰਾਜਨਾਥ ਸਿੰਘ ਨੂੰ ਮਿਲਿਆ, ਪਰ ਉਸਨੇ badal ਨੂੰ ਸਿਰਫ ਦਸ ਮਿੰਟ ਦਿੱਤੇ। ਉਸਨੇ ਹਰਿਆਣਾ ਵੱਲੋਂ ਪਾਸ ਕੀਤੇ ਗਏ ਕਾਨੂੰਨ ਸੰਬੰਧੀ ਮਜਬੂਰੀ ਦੱਸੀ, ਪਰ badal ਨੂੰ ਖੁਸ਼ ਕਰਨ ਵਾਸਤੇ ਹੋਮ ਸੈਕਟਰੀ ਵੱਲੋਂ ਹਰਿਆਣਾ ਸਰਕਾਰ ਨੂੰ ਕਾਨੂੰਨ ਵਾਪਸ ਲੈਣ ਵਾਸਤੇ ਦਿਖਾਵੇ ਦੀ ਚਿੱਠੀ ਲਿਖਵਾ ਦਿੱਤੀ। ਸੋਲਾਂ ਜੁਲਾਈ ਦੇ ਦਿਨ ਜਦ ਜਥੇਦਾਰਾਂ ਨੇ ਹਰਿਆਣਾ ਦੇ ਤਿੰਨ ਸਿੱਖ ਆਗੂਆਂ ਨੂੰ ਅਖੌਤੀ ਤੌਰ ਤੇ ਪੰਥ ਦੇ ਵਿੱਚੋਂ ਖਾਰਜ ਕੀਤਾ, ਤਾਂ ਅਗਲੇ ਦਿਨ ਸਤਾਰਾਂ ਜੁਲਾਈ ਨੂੰ ਹਰਿਆਣਾ ਦੇ ਸਿੱਖਾਂ ਨੇ ਕਰਨਾਲ ਦੇ ਵਿੱਚ badal ਦੇ ਪੁਤਲੇ ਫੂਕੇ। ਹਰਿਆਣਾ ਦੇ ਵਿੱਚ ਬਵੰਜਾ ਗੁਰਦੁਆਰੇ ਸਨ ਅਤੇ ਸਤਾਰਾਂ ਗੁਰਦੁਆਰਿਆਂ ਦੀ ਆਮਦਨੀ ਵੀਹ ਲੱਖ ਸਾਲਾਨਾ ਤੋਂ ਵੀ ਵੱਧ ਹੈ। ਗੁਰਦੁਆਰਿਆਂ ਦੇ ਕੋਲ ਪੰਜੋਖੜੇ ਉਨਤਾਲੀ ਏਕੜ, ਕੁਰੂਕਸ਼ੇਤਰ ਇੱਕ ਸੌ ਛੱਤੀ ਏਕੜ, ਨਾਢਾ ਚੌਦਾਂ ਏਕੜ, ਧਮਤਾਨ ਛੇ ਸੌ ਉਨਾਨਵੇਂ ਏਕੜ, ਜੀਂਦ ਅੱਠ ਸੌ ਚੌਵੀ ਏਕੜ, ਚੀਕਾ ਡੇਢ ਸੌ ਏਕੜ, ਕਪਾਲ ਮੋਚਨ ਅੱਸੀ ਏਕੜ, ਅੰਬਾਲਾ ਚੁਤਾਲੀ ਏਕੜ, ਕੁੱਲ ਇੱਕ ਹਜ਼ਾਰ ਅੱਠ ਸੌ ਛਿਹੱਤਰ ਏਕੜ ਜ਼ਮੀਨ ਹੈ। ਹਰਿਆਣਾ ਦੇ ਗੁਰਦੁਆਰਿਆਂ ਤੋਂ ਤਿੰਨ ਸੌ ਕਰੋੜ ਦੇ ਕਰੀਬ ਆਮਦਨ ਹੁੰਦੀ ਹੈ, ਜਿਸ ਨੂੰ badal ਆਪਣੀ ਜਗੀਰ ਸਮਝ ਕੇ ਨਿੱਜੀ ਫਾਇਦੇ ਵਾਸਤੇ ਵਰਤਦਾ ਰਿਹਾ ਸੀ। ਸੋਲਾਂ ਜੁਲਾਈ ਵੀਹ ਸੌ ਵੀਹ ਦੇ ਦਿਨ ਦੇਸ਼ ਦੇ ਮੌਜੂਦਾ ਹਾਲਾਤ ਦੇ ਵਿੱਚ ਘੱਟ ਗਿਣਤੀ ਫਿਰਕਿਆਂ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਟਿੱਪਣੀ ਕੀਤੀ ਤੇ ਉਸ ਟਿੱਪਣੀ ਨੇ ਪੰਜਾਬ ਸਮੇਤ ਲੋਕਾਂ ਦਾ ਧਿਆਨ ਖਿੱਚਿਆ ਅਤੇ ਮਨੁੱਖਤਾਵਾਦੀ ਲੋਕਾਂ ਨੂੰ ਵੱਡਾ ਹਲੂਣਾ ਮਾਰਿਆ। ਉਹਨਾਂ ਨੇ ਕਿਹਾ ਕਿ ਇਹ ਮੌਜੂਦਾ ਨਿਜ਼ਾਮ ਚਲਾ ਰਹੀ ਸਿਆਸੀ ਜਮਾਤ ਨੂੰ ਚੇਤਾਵਨੀ ਦੇ ਨਾਲ-ਨਾਲ ਹਾਲਾਤ ਉੱਤੇ ਚਿੰਤਾ ਦਾ ਵੀ ਪ੍ਰਗਟਾਵਾ ਹੈ। ਕੀਰਤਪੁਰ ਸਾਹਿਬ ਵਿਖੇ ਗੁਰੂ ਹਰਕ੍ਰਿਸ਼ਨ ਜੀ ਦੇ ਪ੍ਰਕਾਸ਼ ਪੁਰਬ ਮੌਕੇ ਉਹਨਾਂ ਨੇ ਕਿਹਾ ਕਿ ਦੇਸ਼ ਅੰਦਰ ਘੱਟ ਗਿਣਤੀ ਫਿਰਕਿਆਂ ਦੇ ਨਾ ਰਹਿਣਯੋਗ ਮਾਹੌਲ ਪੈਦਾ ਕਰਨ ਵਾਲੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੀ ਸ਼ੁਰੂਆਤ ਦੇਸ਼ ਦੀ ਵੱਡੀ ਘੱਟ ਗਿਣਤੀ ਫਿਰਕੇ ਤੋਂ ਹੋ ਚੁੱਕੀ ਹੈ। ਸਿੱਖ ਅਤੇ ਦਲਿਤ ਇਸ ਦੇ ਅਗਲੇ ਨਿਸ਼ਾਨੇ ਹੋਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਧਾਰਮਿਕ ਕੱਟੜਵਾਦ ਦੇ ਆਧਾਰ ਤੇ ਸੱਤਾ ਹਾਸਲ ਤਾਂ ਕੀਤੀ ਜਾ ਸਕਦੀ ਹੈ, ਇਸ ਨੂੰ ਲੰਮੇ ਸਮੇਂ ਦੇ ਲਈ ਬਰਕਰਾਰ ਨਹੀਂ ਰੱਖਿਆ ਜਾ ਸਕਦਾ। ਜਥੇਦਾਰ ਸਾਹਿਬ ਦੀ ਇਹ ਟਿੱਪਣੀ ਬੜੀ ਵਾਜਬ ਤੇ ਸਮੇਂ ਤੇ ਬੜੀ ਢੁਕਵੀਂ ਸੀ, ਕਿਉਂਕਿ ਹਕੂਮਤ ਚਲਾ ਰਹੀ ਭਾਜਪਾ ਦੇਸ਼ ਦੇ ਵਿੱਚ ਘੱਟ ਗਿਣਤੀਆਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਹੀ ਸੀ।
ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.